ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਕਰ ਦਿਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਾਰੇ ਭਰਾ ਸਪੋਰਟ ਕਰੋ। ਅੱਜ ਆਪਾਂ ਪਹੁੰਚੇ ਹਾਂ ਗਿੱਲ ਡੇਅਰੀ ਫਾਰਮ ਤੇ, ਪਿੰਡ ਘਣੀਆਂ, ਨੇੜੇ ਬਾਜਾਖਾਨਾ। ਵੀਰ ਗੱਗੂ ਕੋਲੇ ਪਹੁੰਚੇ ਹਾਂ। ਬਾਈ ਦਾ ਵਪਾਰ ਦਾ ਕੰਮ ਆ, ਬਹੁਤ ਸੋਹਣਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਆ ਵੀਰ ਦਾ। ਤੇ ਬਾਕੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਆ, ਕਰਾਉਂਦੇ ਆ ਤੁਹਾਡੀ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਵਧੀਆ, ਹਾਂ ਬਾਈ।
ਤੇ ਕਿਵੇਂ ਕੰਮ, ਠੀਕ ਆ ਬਾਈ?
ਕੰਮ ਵਧੀਆ ਬਾਈ।
ਤੇ ਬਾਈ ਆਪਣਾ ਐਡਰੈਸ ਦੱਸੋ ਜੀ।
ਐਡਰੈਸ ਬਾਈ, ਨਾਮ ਮੇਰਾ ਗੱਗੂ ਹੈ, ਪਿੰਡ ਘਣੀਆਂ, ਨੇੜੇ ਬਾਜਾਖਾਨਾ ਜੀ, ਜ਼ਿਲ੍ਹਾ ਫਰੀਦਕੋਟ ਹੈ ਬਾਈ।
ਠੀਕ ਹੈ ਜੀ, ਜ਼ਿਲ੍ਹਾ ਫਰੀਦਕੋਟ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਨੱਬੇ ਦੋ ਇਕੱਤੀ ਨੱਬੇ ਇੱਕ ਛਿਆਹਠ।
ਠੀਕ ਹੈ ਜੀ। ਅੱਜ ਕਿੰਨੇ ਨਗ ਆ ਵੀਰ ਆਪਣੇ ਕੋਲੇ?
ਆਪਣੇ ਕੋਲ ਚਾਰ ਕੀ ਰਹਿ ਗਏ ਬਾਈ, ਜਿਹੜੀਆਂ ਗਾਵਾਂ ਕਾਫੀ ਸੀ, ਕੱਲ ਵੇਚਤੀਆਂ ਬਾਈ।
ਠੀਕ ਹੈ, ਬਾਕੀ ਠੀਕ ਹੈ, ਕੱਲ ਵੇਚਤੀਆਂ ਬਾਈ ਨੇ।
ਹਾਂ,
ਤੇ ਆਪਾਂ ਫਿਰ ਇੱਕ ਨੰਬਰ ਤੋਂ ਕਰ ਲਈਏ ਸ਼ੁਰੂ ਇਧਰੋਂ। ਸੂਈ ਸਵਾਈ ਵੱਛੀ ਬਾਈ?
ਇਹ ਪਹਿਲਾ ਸੂਆ ਬਾਈ। ਹਾਂ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ ਬਾਈ।
ਠੀਕ ਹੈ ਜੀ। ਤੇ ਠੀਕ ਹੈ।
ਉਹ ਬੱਚਾ ਇਹਦਾ ਤੇ ਵੀਹ ਇੱਕੀ ਕਿਲੋ ਦੁੱਧ ਹੈਗਾ ਬਾਈ, ਵੀਹ ਇੱਕੀ ਕਿਲੋ ਤਿਆਰ ਆ ਬਾਈ।
ਤੇ ਦੁ- ਦੁੱਧ ਹੁਣ ਕਿੰਨਾ ਬਾਈ? ਦੋਨੋਂ ਟਾਈਮ ਵਧੀਆ, ਕੋਈ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦਾ ਆਪਦਾ।
ਹਾਂ ਹਾਂ, ਭਾਵੇਂ ਚਾਰ ਟਾਈਮ ਜ਼ਰੂਰ ਬਾਈ।
ਠੀਕ ਹੈ। ਤੇ ਸੀਲ ਠੰਡੀ ਹੈ ਬਾਈ?
ਹਾਂ, ਵਧੀਆ ਬਾਈ।
ਠੀਕ ਹੈ। ਤੇ ਆਪਾਂ ਤੋਰਾ ਵਿਖਾਈਏ, ਖੋਲ ਲਓ ਫਿਰ ਬਾਈ। ਬਾਈ ਕਹਿੰਦਾ ਵੀ ਪਹਿਲਾ ਸੂਆ ਤੇ ਦੰਦੋਂ ਬਾਈ?
ਦੰਦੋਂ ਚੌਕੀ ਆ ਬਾਈ।
ਦੰਦੋਂ ਚਾਰ ਦੰਦ ਆ ਤੇ ਵੀਹ ਇੱਕੀ ਕਿਲੋ ਬਾਈ ਕਹਿੰਦਾ ਵੀ ਦੁੱਧ ਭਾਂਡੇ 'ਚ ਪਾਉਂਦੀ ਆ। ਤੇ ਲੇਵੇ ਦੀ ਬਹੁਤ ਸਾਫ ਸੁਥਰੀ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਜਾਤ ਪਾਤ ਵਾਲੀ ਵਹਿੜ ਆ। ਤੇ ਵੀਹ ਇੱਕੀ ਕਿਲੋ ਬਾਈ ਕਹਿੰਦਾ ਵੀ ਦੋ ਟਾਈਮ ਆਪਦਾ, ਤਿੰਨ ਟਾਈਮ ਕੋਈ ਚੋ ਕੇ ਤਸੱਲੀ ਕਰਕੇ ਲੈ ਸਕਦਾ। ਤੇ ਚੋਣ ਚਵਾਈ ਦੀ ਜਮਾਂ ਸੀਲ ਠੰਡੀ ਆ, ਭੂਰ ਛਿੱਟਾ ਬਾਈ ਕੋਈ ਜਮਾਂ ਸਾਫ ਆ, ਵਧੀਆ।
ਨਾ ਨਾ, ਜਮਾ ਚਵਾਈ ਦੀ ਸਾਫ ਆ ਬਾਕੀ ਬਾਈ, ਜਿਹਨੇ ਲੈਣੀ ਆ ਆਪਦੀ ਤਸੱਲੀ ਕਰਕੇ।
ਹਾਂ, ਤਸੱਲੀ ਕਰਕੇ ਲੈ ਸਕਦਾ, ਸਹੀ ਗੱਲ ਆ।
ਹਾਂ, ਆਪਾਂ ਤਾਂ ਬਾਈ ਆਪ- ਆਪਦੀ ਚੀਜ਼ ਨੂੰ ਚੰਗੀ ਕਵਾਂਗੇ।
ਸਹੀ ਨਹੀਂ, ਸਹੀ ਗੱਲ ਹੈ, ਇਹ ਤਾਂ ਹੈ ਬਾਈ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਿਹੜੇ ਵੀ ਵੀ ਭਰਾ ਨੇ ਕੋਈ ਪਸ਼ੂ ਖਰੀਦਣਾ, ਉਹ ਆਪਦੀ ਤਸੱਲੀ ਪਰਖ ਕਰਕੇ ਖਰੀਦ ਸਕਦਾ। ਤੇ ਬਾਕੀ ਤੋਰਾ ਦੇਖੋ ਵਹਿੜ ਦਾ, ਵਹਿੜ ਦਾ ਰੰਗ ਪ੍ਰਿੰਟ ਬਹੁਤ ਸੋਹਣਾ। ਦੇਖੋ ਜੀ, ਲੇਵੇ ਦੀ ਕੁਆਲਿਟੀ ਦੇਖੋ, ਕਿਆ ਬਾਤਾਂ ਹੀ ਆ। ਬਾਕੀ ਹਜੇ ਟਾਈਮ ਵੀ ਕੁਛ ਨਹੀਂ, ਬਾਰਾਂ ਕੁ ਦਾ ਟਾਈਮ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ।
ਬਾਹਲੀ ਬਣਦੀ ਆ ਬਾਈ, ਜ਼ਿਆਦੇ ਪੂਰੀ ਫਸ ਕੇ ਫਸ ਪੂਰਾ ਫਸ ਜਾਂਦੀ ਆ ਬਾਈ, ਤੁਰਿਆ ਨਹੀਂ ਜਾਂਦਾ ਹੱਥ ਨੂੰ ਤਾਂ।
ਬਾਕੀ ਸ਼ਾਮ ਤੱਕ ਬਈ ਲੇਵਾ ਪੂਰਾ ਭਰਿਆ ਆਉਂਦੀ ਹੈ ਵਹਿੜ। ਠੀਕ ਹੈ ਜੀ। ਬਾਕੀ ਐਂ ਵਧੀਆ ਸਾਫ਼ ਲੇਵੇ ਦੀ ਹੈ ਤੇ ਲੇਵਾ ਜਿਹੜਾ ਖੁੱਚਾਂ ਤੋਂ ਉੱਪਰ ਤੇ ਥਣਾਂ ਦੀ ਸਾਫ਼ ਸੁਥਰੀ ਆ, ਬਹੁਤ ਸੋਹਣਾ ਥਣ ਆ, ਦੋਨੋਂ ਪਾਸੇ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਲੇਵੇ ਤੇ ਨਾੜਾਂ ਨੂੜਾਂ ਵੀ ਠੀਕ ਹੈ ਤੇ ਬੋਦੀ ਵਾਲੀ ਵੱਛੀ ਆ। ਫੇਸ ਕੁਆਲਿਟੀ ਕਰੋ ਚੈੱਕ। ਦੇਖੋ ਜੀ, ਬਹੁਤ ਸਹੀ, ਥਣਾਂ ਦੀ ਕੁਆਲਿਟੀ ਬਹੁਤ ਚੰਗੀ ਹੈ, ਇੱਕ ਨੰਬਰ। ਤੇ ਬਾਈ ਆਪਾਂ ਡਿਮਾਂਡ ਇਹਦੀ ਕੀ ਕਰਦੇ ਆ ਜੀ?
ਇਹਦਾ ਪਚਾਸੀ ਹਜ਼ਾਰ ਰੁਪਇਆ ਰੇਟ ਬਾਈ।
ਰੇਟ ਪਚਾਸੀ ਹਜ਼ਾਰ ਰੁਪਈਆ ਤੇ ਬਾਕੀ ਮਾਨਤਾਨ ਹੋ ਜੂ।
ਕੋਈ ਨਾ, ਮਾੜਾ ਮੋਟਾ ਕਰ ਦਾਂਗੇ।
ਠੀਕ ਹੈ ਜੀ। ਤੇ ਦੋ ਨੰਬਰ ਤੇ ਦੱਸੋ ਜੀ ਜਿਹੜੀ ਬੈੜ ਗੱਬ।
ਇਹ ਵੀ ਪਹਿਲਾ ਸੂਆ ਭਰਾ।
ਠੀਕ ਹੈ ਜੀ।
ਹਾਂਜੀ, ਗੱਭਣ ਲੈਂਦੀ ਆ ਬਾਈ ਦੋ ਚਾਰ ਦਿਨ।
ਤੇ ਗੱਭਣ ਜੀ? ਠੀਕ ਹੈ, ਲਿਆਓ ਬਾਈ, ਖੋਲ ਲਿਓ ਫਿਰ ਬਾਹਰ। ਤੇ ਦੰਦੋ ਬਾਈ?
ਦੰਦੋਂ ਚੌਕ ਦੇ ਦੰਦ ਹੀ ਚੱਕਦੀ ਮੈਂ
ਬਾਈ ਕਹਿੰਦਾ ਵੀ ਚੌਕ ਦੇ ਦੰਦ ਚੱਕਦੀ ਹੈ, ਸੂਆ ਪਹਿਲਾ।
ਪਹਿਲਾ।
ਤੇ ਥਣ ਲੇਵੇ ਦੀ ਬਹੁਤ ਸਾਫ਼ ਆ, ਬਾ ਕਮਾਲ ਆ ਲੇਵੇ ਦੀ ਕੁਆਲਿਟੀ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ। ਥਣਾਂ ਦੀ ਕੁਆਲਿਟੀ ਵਧੀਆ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ, ਮੋਟਾ ਮੋਟਾ ਥਣ ਆ ਗਲਾਸਾਂ ਵਰਗਾ। ਬਾਕੀ ਲੇਵੇ ਦੀ ਕੁਆਲਿਟੀ ਕਰੋ ਚੈੱਕ। ਤੋਰਾ ਤਾਰਾ ਘੋੜੀ ਵਰਗੀ ਆ ਵੱਛੀ। ਪਹਿਲਾ ਸੂਆ, ਚੌਕ ਦੇ ਦੰਦ ਬਾਈ ਕਹਿੰਦਾ ਵੀ ਚੱਕਦੀ ਆ। ਬਾਈ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਆਪਦੀ ਸਮਝ ਨਾਲ ਲੈ ਲਈ ਜਿਹਨੇ ਮਰਜ਼ੀ।
ਅੰਦਾਜ਼ਾ?
ਵੀਹ ਕਿਲੋ ਦੁੱਧ ਦੇ ਦੂ ਬਾਈ।
ਸਹੀ ਗੱਲ ਆ, ਲੇਵੇ ਦੀ ਕੁਆਲਿਟੀ ਹੈ ਜਿਹੜੇ ਹਿਸਾਬ ਨਾਲ ਵਹਿੜ ਦੀ, ਬਾਈ ਕਹਿੰਦਾ ਵੀਹ ਕਿਲੋ ਦੁੱਧ ਪਾਉਣਾ ਚਾਹੀਦਾ ਵਹਿੜ ਨੂੰ। ਬਾਕੀ ਜਿਹੜੇ ਵੀ ਭਰਾ ਨੇ ਖਰੀਦਣੀ ਆ, ਉਹ ਆਪਦੀ ਸਮਝ ਨਾਲ ਖਰੀਦ ਸਕਦਾ, ਕੋਈ ਵੀਹ ਮੰਨ ਲਏ, ਕੋਈ ਅਠਾਰਾਂ ਮੰਨ ਲਏ। ਗੱਭਣ ਆ, ਬਾਈ ਕੋਲੇ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ। ਤੇ ਬਾਕੀ ਜਿਹੜੇ ਹਿਸਾਬ ਨਾਲ ਲੇਵੇ ਦੀ ਕੁਆਲਿਟੀ ਆ ਵਹਿੜ ਦੀ, ਵੀਹ ਇੱਕੀ ਕਿਲੋ ਦੁੱਧ ਇਹਨੂੰ ਪਾਉਣਾ ਚਾਹੀਦਾ।
ਹਾਂ, ਦੇ ਦੂ ਖੁੱਲਾ ਬਾਈ।
ਤੇ ਬਾਈ ਫਿਰ ਡਿਮਾਂਡ ਇਹਦੀ?
ਇਹਦਾ ਵੀ ਪਚਾਸੀ ਹਜ਼ਾਰ ਹੀ ਆ ਬਾਈ।
ਇਹਦਾ ਵੀ ਪਚਾਸੀ ਹਜ਼ਾਰ ਰੁਪਇਆ, ਮਾਣ ਤਾਨ ਹੋ ਜੂ ਹੈ।
ਹਾਂ, ਕਰ ਦਾਂਗੇ ਬਾਈ।
ਤੇ ਤਿੰਨ ਨੰਬਰ ਤੇ ਜਿਹੜੀ ਡੱਬੀ ਵੱਛੀ, ਇਹਦੀ ਦੱਸੋ ਕੀ?
ਇਹਦਾ ਬਾਈ ਹਜੇ ਬਾਰਾਂ ਚੌਦਾਂ ਦਿਨ ਪਏ ਆ, ਵੱਛੀ ਕੱਚੀ ਆ, ਬਹੁਤ ਜ਼ਿਆਦਾ ਚੰਗਾ ਜਾਨਵਰ ਆ।
ਠੀਕ ਹੈ ਜੀ। ਤੇ ਦੰਦੋਂ ਬਾਈ?
ਚੌਕ ਦੇ ਦੰਦ ਚੱਕਦੀ ਆ, ਨਸਲ ਕੁਆਲਿਟੀ ਬਹੁਤ ਆ ਬੱਚੀ ਦੀ।
ਬਸ ਲਿਆਓ ਬਾਹਰ ਲਿਆਓ ਬਾਈ। ਚੌਕ ਦੇ ਦੰਦ ਬਾਈ ਕਹਿੰਦਾ ਚੱਕਦੀ ਹੈ। ਤੇ ਬ- ਦਿਨ ਕਿੰਨੇ ਦੱਸਿਆ ਬਾਈ ਇਹਦੇ ਪਏ ਆ?
ਲੈ ਜੋ ਤੇਰਾਂ ਚੌਦਾਂ ਦਿਨ ਬਾਈ।
ਤੇਰਾਂ ਚੌਦਾਂ ਦਿਨ ਬਾਈ ਕਹਿੰਦਾ ਵੀ ਹਜੇ ਕੱਚੀ ਆ ਵੱਛੀ, ਵੈੜ ਨੇ ਹਜੇ ਉਤਰਨਾ ਸ਼ੁਰੂ ਹੀ ਕੀਤਾ। ਤੇ ਸਹੀ ਗੱਲ ਹੈ, ਇਹ ਤਾਂ ਹੈ, ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦਾ ਕਈ ਵਾਰੀ ਕੋਈ ਬਗਾਨੇ ਥਾਂ, ਕਈ ਕਈ ਵਾਰੀ ਇੱਕ ਅੱਧਾ ਦਿਨ ਪਸ਼ੂ ਪਹਿਲਾਂ ਵੀ ਸੂ ਸਕਦਾ।
ਬਾਕੀ ਬਾਈ ਜੀਜੂ ਦਾ ਕਰਕੇ ਦਸ ਦਿਨ ਵੀ ਵੱਛੀ ਲੈ ਗਈ। ਹਾਂ, ਬੱਚੀ ਬਣ ਜੂ ਬੰਬ ਬਾਈ।
ਪਰ ਲੇਵੇ ਦੀ ਕੁਆਲਿਟੀ ਕਰੋ ਚੈੱਕ, ਪੱਕੇ ਲੇਵੇ ਦੀ ਵੱਛੀ ਆ, ਐਨ ਖੁੱਚਾਂ ਤੋਂ ਉੱਪਰ ਲੇਵਾ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ। ਬਾਕੀ ਹਜੇ ਬਾਈ ਕਹਿੰਦਾ ਵੀ ਤੇਰਾਂ ਚੌਦਾਂ ਦਿਨ ਪਏ ਆ ਵੈੜ ਦੇ, ਤੇ ਵੈੜ ਨੇ ਬਣਨ ਦੇ ਤਾਂ ਐਨ ਜਮਾ ਓੜੇ ਬੰਦੇ ਹੀ ਨਹੀਂ ਰਹਿਣੇ ਵੈੜ ਦਾ।
ਆ ਜਾ ਬੱਤਾ।
ਦੇਖੋ ਜੀ, ਜਾਤ ਪਾਤ ਬਹੁਤ ਚੰਗੀ ਆ, ਫੇਸ ਕੁਆਲਿਟੀ ਕਰੋ ਚੈੱਕ, ਕਿਆ ਬਾਤ ਹੈ, ਨਸਲ ਕੁਆਲਿਟੀ ਬਹੁਤ ਹੈ ਵੈੜ 'ਚ।
ਫੇਸ ਫੂਸ ਦੀ ਬਾਹਲੀ ਜ਼ਿਆਦੇ,
ਲਿਆ ਬਾਈ ਮੋੜ ਲਿਆ।
ਬਹੁਤ ਆ ਬਾਈ।
ਸਹੀ ਗੱਲ ਆ ਬਾਈ, ਬਾਈ ਕਹਿੰਦਾ ਵੀ ਜਾਤ ਪਾਤ ਪੂਰੀ ਇੱਕ ਨੰਬਰ ਹੈ। ਤੇ ਬਾਈ ਦੁੱਧ ਕਿੰਨਾ ਕੁ ਪਾ ਦੂ ਤੁਹਾਡੇ ਹਿਸਾਬ ਨਾਲ ਇਹ?
ਦੁੱਧ ਤਾਂ ਬਾਈ ਯਾਰ ਇਹ ਜਾਤ ਵਾਲੀ ਬੱਚੀ ਚੱਲ ਪਈ।
ਜਿਹੜੇ ਹਿਸਾਬ ਨਾਲ ਕੱਚੀ ਹੈ ਵੈੜ ਹਜੇ, ਵੀਹ ਤੋਂ ਪਲੱਸ ਤਾਂ ਸਹੀ ਗੱਲ ਆ, ਆਰਾਮ ਨਾਲ ਜਾਣਾ ਚਾਹੀਦਾ।
ਹਾਂ, ਵੀਹ ਤੋਂ ਪਲੱਸ ਤਾਂ ਦੇ ਦੂ ਬਾਈ ਯਾਰ। ਹਾਂ, ਖੁੱਲਾ ਅਗਾੜੀ ਬਹੁਤ ਆ ਬੱਚੀ ਦੀ ਹਨਾ।
ਜਿਹੜੇ ਬਾਡੀ ਬਣਤਰ ਬਹੁਤ ਸੋਹਣੀ ਹੈ ਵੈੜ ਦੀ, ਤਾਂ ਉੱਪਰੋਂ ਸਟੇਟ ਆ ਬਿਲਕੁਲ।
ਹਾਂ, ਫੇਸ ਦੀ ਤਾਂ ਐਡੀ ਸੋਹਣੀ ਆ ਬੱਚੀ।
ਤੇ ਫੇਸ ਕੁਆਲਿਟੀ ਕਰੋ ਚੈੱਕ, ਬੋਦੀ ਵਾਲੀ ਵੈੜ ਆ। ਤੇ ਥਣ ਲੇਵੇ ਦੀ ਬਹੁਤ ਸਾਫ਼ ਆ, ਕੱਲਾ ਕੱਲਾ ਥਣ ਹੈ। ਤੇ ਦੋਨੇ ਪਾਸੇ ਨਾੜਾਂ ਕਰੋ ਚੈੱਕ ਲੇਵੇ ਤੇ ਵੈੜ ਦੇ। ਹਜੇ ਤੇਰਾਂ ਚੌਦਾਂ ਦਿਨਾਂ ਦੀ ਕੱਚੀ ਆ ਵੈੜ। ਤੇ ਡੱਬੀ ਵੈੜ, ਕਬੂਤਰ ਦਾ ਬੱਚਾ ਹੀ ਆ, ਵੈੜ ਬਹੁਤ ਚੰਗੀ ਆ। ਤੋਰਾ ਕਰੋ ਚੈੱਕ, ਘੋੜੀ ਵਰਗੀ ਆ। ਬਾਕੀ ਥਣ ਲੇਵੇ ਦੀ ਸਾਫ਼ ਆ ਵੈੜ, ਨਸਲ ਕੁਆਲਿਟੀ ਬਹੁਤ ਆ ਵੈੜ 'ਚ। ਤੇਰਾਂ ਚੌਦਾਂ ਦਿਨਾਂ ਦੀ ਕੱਚੀ ਆ ਤੇ ਜੇ ਚੌਕ ਦੇ ਦੰਦ ਬਾਈ ਕਹਿੰਦਾ ਵੀ ਚੱਕਦੀ ਆ। ਤੇ ਜਿਹੜੇ ਵੀ ਭਰਾ ਨੇ ਖਰੀਦਣੀ ਹੋਵੇ ਆਪਦੀ ਸਮਝ ਨਾਲ ਖਰੀਦ ਸਕਦਾ। ਤੇ ਬਾਈ ਇਹਦੀ ਡਿਮਾਂਡ ਜੀ?
ਇਹ ਨੱਬੇ ਹਜ਼ਾਰ ਦੀ ਦੇ ਦਾਂਗੇ ਮੁੱਲ, ਜਿਹੜਾ ਮਰਜ਼ੀ ਕਰਾ।
ਠੀਕ ਹੈ, ਬਾਈ ਕਹਿੰਦਾ ਵੀ ਨੱਬੇ ਹਜ਼ਾਰ ਰੁਪਏ ਦੀ ਦੇ ਦਾਂਗੇ, ਡਿਮਾਂਡ ਇਹਦੀ ਨੱਬੇ ਹਜ਼ਾਰ ਰੁਪਈਆ, ਬਾਕੀ ਮਾਣ ਤਾਨ ਘਰੇ ਆਏਗਾ ਦਾ ਹੋ ਜਾਊਗਾ। ਤੇ ਜਿਹੜੀ ਚਾਰ ਨੰਬਰ ਤੇ ਵੀਰੇ, ਇਹ ਦੱਸੋ ਜੀ।
ਇਹ ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂਜੀ, ਤਿੰਨ ਛੇ ਦੰਦ ਆ ਬਾਈ।
ਤੇ ਦੰਦੋ ਬਾਈ? ਠੀਕ ਹੈ ਜੀ, ਦੰਦੋ ਛੇ ਦੰਦ ਆ। ਤੇ ਦਿਨ ਕਿੰਨੇ ਕੁ ਪਏ ਆ ਬਾਈ ਇਹ?
ਦੇਣ ਬਾਈ ਲੈ ਜੂ ਦਸ ਜੀ।
ਦਸ ਦਿਨ ਲੈ ਜੂਗੀ। ਲਿਆ ਬਾਈ ਬਾਹਰ ਲਿਆ। ਬਾਈ ਕਹਿੰਦਾ ਸੂਆ ਦੂਜਾ ਸੂਆ, ਛੇ ਦੰਦ ਆ ਮੂੰਹੋਂ, ਤੇ ਹਜੇ ਦਸਾਂ ਦਿਨਾਂ ਦੀ ਕੱਚੀ ਆ ਵੈੜ।
ਜਾਤ ਪਾਤ ਬਹੁਤ ਆ ਇਹਦੀ ਵੈੜ ਦੀ, ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਬੋਦੀ ਵਾਲੀ ਵੈੜ ਆ ਤੇ ਬਾਕੀ ਥਣ ਥੁਣ ਤਾਂ ਕਿਆ ਬਾਤਾਂ ਹੀ ਆ ਵੈੜ ਦਾ। ਹਜੇ ਦਸਾਂ ਦਿਨਾਂ ਦੀ ਕੱਚੀ ਆ ਤੇ ਲੇਵੇ ਦੀ ਕੁਆਲਿਟੀ ਕਰੋ ਚੈੱਕ, ਖੁੱਚਾਂ ਤੋਂ ਉੱਪਰ ਹੀ ਲੇਵਾ ਤੇ ਸੋਹਣਾ ਥਣ ਲੱਗਿਆ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਗਲਾਸਾਂ ਵਰਗਾ ਥਣ। ਦੇਖੋ ਜੀ, ਕੱਦ ਕਾਠ ਬਹੁਤ ਵੱਡਾ ਵੈੜ ਦਾ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਦੁੱਧ ਬਾਈ ਇਹਨੇ ਬਾਈ ਤੇਈ ਕਿਲੋ ਪਹਿਲਾਂ ਨੇ ਦਿੱਤਾ।
ਬਾਈ ਤੇਈ ਕਿਲੋ ਪਲੂਨ ਦਾ ਦਿੱਤਾ ਹੋਇਆ।
ਹਾਂ, ਦੁੱਧ ਯਾਰ ਬਾਈ ਚੰਗ- ਬਾਕੀ ਘਰੋਂ ਬੰਦੇ ਕੋਲੇ ਦਿੱਤਾ ਜੇ ਕੋਈ ਫਾਰਮ ਵਾਲਾ ਕੋਈ ਬੰਦਾ ਕੇਅਰ ਵਾਲਾ ਬੰਦਾ ਲੈ ਗਿਆ।
ਹਾਂ, ਇਹ ਤਾਂ ਹੈ ਬਾਈ। ਬਾਈ ਬਾਕੀ ਆਵਾਂ ਗੱਲ ਦਿੱਤਾ ਵੀ ਹੋਣਾ ਜਿਹੜੇ ਹਿਸਾਬ ਨਾਲ ਵੈੜ ਦੀ ਨਸਲ ਕੁਆਲਿਟੀ ਆ।
ਨਾ ਨਾ ਬਾਈ, ਹਾਈਟ ਦੇਖ ਲਾ ਹੁਣ ਮੇਰੇ ਮੋਢੇ ਤੋਂ ਉੱਚੀ ਆਈ ਆ।
ਦੇਖੋ ਜੀ, ਉੱਪਰੋਂ ਸਟੇਟ ਆ ਬਿਲਕੁਲ, ਕੋਈ ਉਹ ਨਹੀਂ ਗੀ, ਜਾਤ ਪਾਤ ਬਹੁਤ ਹੈ।
ਹਾਂ, ਕੋਈ ਨਸਲ ਕੁਆਲਿਟੀ ਆ।
ਫੇਸ ਕੁਆਲਿਟੀ ਕਰੋ ਚੈੱਕ ਤੇ ਥਣ ਥੁਣ ਕੱਲਾ ਕੱਲਾ ਥਣ ਆ, ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ।
ਬਹੁਤ ਜ਼ਿਆਦਾ ਚੰਗੇ ਨਾੜਾਂ ਨੂੜਾਂ ਬੈਠ ਦੇ ਇਧਰਲੇ ਪਾਸੇ।
ਕੱਦ ਕਾਠ ਬਹੁਤ ਆ, ਬਾਈ ਤੇਈ ਕਿਲੋ ਬਾਈ ਕਹਿੰਦਾ ਪਲੂਨ ਦਾ ਦਿੱਤਾ ਵਾ, ਦਿੱਤਾ ਵੀ ਹੋਣਾ ਬਾਈ ਜਿਹੜੇ ਹਿਸਾਬ ਨਾਲ ਵੱਛੀ ਦਾ ਵੈੜ ਦਾ ਵਜੂਦ ਆ।
ਬਾਕੀ ਅਗਾੜੀ ਗੂੜੀ ਪੱਕਾ ਲੇਵਾ ਜਾ। ਇੱਥੇ ਵੇਖ ਬਾਈ,
ਸਹੀ ਗੱਲ, ਨਾੜਾਂ ਨੂੜਾਂ ਬਹੁਤ ਜ਼ਿਆਦਾ ਲੇਵੇ ਤੇ। ਲੈ ਚਲੋ,
ਅੱਜ ਤਾਂ ਬੈਠ ਜਿੱਥੇ ਤਿਆਰ ਹੋ ਉੱਤੇ ਦੱਸੂਗੀ ਬਾਈ।
ਦਸਾਂ ਦਿਨਾਂ ਦੀ ਕੱਚੀ ਆ ਬਾਈ ਕਹਿੰਦਾ ਵੀ ਜਿੱਦੇ ਤਿਆਰ ਹੋ ਗਈ ਵੈੜ ਤੋਂ ਤੁਰਿਆ ਨਹੀਂ ਨਾ ਲੇਵਾ ਲੈ ਕੇ ਇਹੋ ਜਿਹਾ ਤਿਆਰ ਹੁੰਦੀ ਆ ਵੈੜ। ਕੱਦ ਕਾਠ ਬਹੁਤ ਵੱਡਾ, ਬਾਈ ਤੇਈ ਕਿਲੋ ਦੁੱਧ ਪਲੂਨ ਦਾ ਦਿੱਤਾ ਹੋਇਆ ਬਾਈ ਕਹਿੰਦਾ। ਤੇ ਬਾਕੀ ਆਪਦੀ ਸਮਝ ਨਾ, ਹਾਂ ਫਿਕਸ ਲੇਵੇ ਦੀ ਆ ਬਿਲਕੁਲ।
ਬਾਕੀ ਫਿਕਸ ਲੇਵਾ ਜਮਾ ਬਾਈ ਯਾਰ ਹਨਾ। ਆ ਮਾੜੀ ਮਾੜੀ ਭਾਲ ਪਾਈ ਆ ਵੱਛੀ ਨੇ ਹਜੇ।
ਸਹੀ ਗੱਲ ਆ, ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਤੇ ਬਾਈ ਇਹਦੀ ਡਿਮਾਂਡ ਆਪਾਂ
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਬਾਈ।
ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਤੇ ਮਾਨਤਾਨ ਹੋ ਜੂ ਘਰੇ।
ਹਾਂ, ਮਾਨਤਾਨ ਕਰ ਦਾਂਗੇ ਮੈਂ।
ਠੀਕ ਹੈ, ਬਾਈ ਕਹਿੰਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮਾਨਤਾਨ ਘਰੇ ਆਏ ਦਾ ਹੋ ਜੂ। ਕੱਦ ਕਾਠ ਬਹੁਤ ਵੱਡਾ ਵੈੜ ਦਾ ਤੇ ਜਾਤ ਪਾਤ ਪੂਰੀ ਆ।
ਬਹੁਤ ਜ਼ਿਆਦਾ ਚੰਗਾ ਜਾਨਵਰ ਆ ਬਾਈ।
ਤੇ ਬਾਕੀ ਲੇਵੇ ਦੀ ਕੁਆਲਿਟੀ ਤਾਂ ਬਾਕਮਾਲ ਹੀ ਆ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ। ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਏ ਦਾ ਡਿਮਾਂਡ ਆ ਤੇ ਬਾਕੀ ਵਿੱਚੋਂ ਮਾਨਤਾਨ ਹੋ ਜੂ। ਜਿਹੜੇ ਵੀ ਭਰਾ ਨੇ ਕੋਈ ਵੀ ਪਸ਼ੂ ਖਰੀਦਣਾ ਹੋਵੇ ਆਪਦੀ ਸਮਝ ਨਾਲ ਖਰੀਦ ਸਕਦਾ ਤੇ ਆਪਦੀ ਤਸੱਲੀ ਨਿਰਖ ਪਰਖ ਕਰਕੇ ਆਪਦਾ ਪਸ਼ੂ ਕੋਈ ਵੀ ਖਰੀਦੋ।
ਆਦੀ ਤਸੱਲੀ ਕਰਕੇ ਲੈ ਕੇ ਜਾਓ।
ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਹੈਲੋ।